ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ B S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਮਾਰੂਤੀ ਸੁਜ਼ੂਕੀ ਦੀ ਗੱਡੀ ਬਰੀਜਾ ਬਾਰੇ। ਇਹ ਜਿਹੜੀ ਬਰੀਜਾ ਗੱਡੀ ਦੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ, ਇਹ ਬਰੀਜਾ ਮੇਰੇ ਲੋਕਲ ਸ਼ਹਿਰ ਬਰਨਾਲਾ ਤੋਂ ਆ। ਮੇਰੇ ਬਹੁਤ ਅੱਛੇ ਮਿੱਤਰ ਗਰਗ ਟਰਾਂਸਪੋਰਟ ਦੇ ਮਾਲਕ ਕਾਲਾ ਗਰਗ, ਜਿਨ੍ਹਾਂ ਦਾ ਇਸ ਗੱਡੀ ਦੇ ਵਿੱਚ ਐਕਸੀਡੈਂਟ ਹੋਇਆ। ਮੈਂ ਕਹਿੰਦਾ ਵੀ ਸ਼ੁਕਰ ਉਸ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਹੈ, ਸ਼ੁਕਰਾਨਾ ਦਾਤੇ ਦਾ। ਗੱਡੀ ਖਤਮ ਹੋ ਗਈ, ਪਰ ਸਾਡੇ ਭਰਾ ਨੂੰ ਇੰਨੀ ਕੁ ਝਰੀਟ ਵੀ ਨਹੀਂ ਆਈ, ਇੰਨੀ ਕੁ ਖਰੋਚ ਵੀ ਨਹੀਂ ਆਈ ਸਾਡੇ ਭਰਾ ਨੂੰ। ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਜਿਹੜਾ ਉਹ ਅੱਜ ਸਾਡੇ ਵਿੱਚ, ਆਪਣੇ ਬੱਚਿਆਂ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ ਹੱਸਦਾ ਖੇਡਦਾ ਫਿਰਦਾ। ਇਹ ਜਿਹੜੇ ਘਾਟੇ ਨੇ ਇਹ ਪੂਰੇ ਹੋ ਜਾਂਦੇ ਆ, ਜਿਹੜਾ ਮਾਲੀ ਨੁਕਸਾਨ ਆ ਇਹਦੇ ਪੂਰੇ ਹੋਣ ਦੀ ਗੁੰਜਾਇਸ਼ ਹੁੰਦੀ ਆ, ਇਹ ਹੋ ਜਾਂਦਾ ਗਾ ਪੂਰਾ, ਸਮਾਂ ਲੱਗ ਜਾਂਦਾ, ਇਹਨੇ ਪੂਰਾ ਹੋ ਜਾਣਾ। ਪਰ ਜਿਹੜਾ ਜਾਨੀ ਨੁਕਸਾਨ ਆ, ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਨਾ ਬੱਚਿਆਂ ਨੂੰ ਪਿਓ ਦਾ ਘਾਟਾ ਕਦੇ ਪੂਰਾ ਹੋਵੇ, ਨਾ ਮਾਂ ਨੂੰ ਪੁੱਤ ਦਾ ਘਾਟਾ ਪੂਰਾ ਹੋਵੇ, ਨਾ ਪਤਨੀ ਨੂੰ ਪਤੀ ਦਾ ਘਾਟਾ ਕਦੇ ਪੂਰਾ ਹੋਵੇ। ਜਿਹੜੇ ਹਿਸਾਬ ਦੇ ਨਾਲ ਗੱਡੀ ਡੈਮੇਜ ਹੋਈ ਸੀ, ਗੱਡੀ ਦੇਖ ਕੇ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਇਹਦਾ ਜਿਹੜਾ ਡਰਾਈਵਰ ਹੈ ਜਾਂ ਗੱਡੀ ਦੇ ਵਿੱਚ ਜਿੰਨੇ ਵੀ ਸਵਾਰ ਸੀਗੇ ਮੈਂਬਰ, ਉਹਨਾਂ ਦੇ ਵਿੱਚੋਂ ਕੋਈ ਸਹੀ ਸਲਾਮਤ ਹੋਊਗਾ ਵੀ, ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਪਰ ਉਹ ਇਕੱਲਾ ਸੀ ਗੱਡੀ ਦੇ ਵਿੱਚ, ਆਪਣੇ ਕਿਸੇ ਕੰਮਕਾਜ ਦੇ ਲਈ ਬਰਨਾਲਾ ਤੋਂ ਬਠਿੰਡਾ ਸ਼ਹਿਰ ਵੱਲ ਜਾ ਰਿਹਾ ਸੀ। ਅਚਾਨਕ ਰਸਤੇ ਦੇ ਵਿੱਚ ਕਿੱਦਾਂ ਕੀ ਹੋਇਆ ਇਹ ਉਹ ਜਾਣੇ ਜਾਂ ਰੱਬ ਜਾਣੇ ਵੀ ਕਿਵੇਂ ਹੋਇਆ, ਪਰ ਗੱਡੀ ਪਲਟ ਗਈ। ਕਈ ਪਲਟੀਆਂ ਗੱਡੀ ਨੇ ਖਾਧੀਆਂ, ਏਅਰ ਬੈਗ ਵੀ ਖੁੱਲ੍ਹ ਗਏ ਗੱਡੀ ਦੇ, ਤੇ ਵੀ ਜਾਣੀ ਦੀ ਬਹੁਤ ਨੁਕਸਾਨ ਹੋਇਆ। ਪਰ ਮੈਂ ਇੱਕ ਗੱਲ ਹੋਰ ਦੇਖਦਾ ਵੀ ਮੁੰਡਾ ਉਹ ਬਾਣੀਆਂ ਦਾ, ਬਾਣੀਆਂ ਦਾ ਮੁੰਡਾ ਗਾ, ਪਰ ਬਾਣੀਆਂ ਨਹੀਂ, ਉਹ ਜੱਟ ਬਾਣੀਆਂ ਗਾ। ਕਹਿ ਇੱਕ ਹੁੰਦੇ ਆ ਨਾ ਇੱਕ ਜੱਟ ਬਾਣੀਏ, ਦਲੇਰੀ ਬੜਕ ਉਹਦੇ ਵਿੱਚ ਇਹ ਦੇਖਣ ਨੂੰ ਮਿਲਦੀ ਆ। ਮੈਂ ਆਮ ਵੀ ਕਹਿ ਦਿੰਦਾ ਹੁੰਦਾ ਵੀ ਤੂੰ ਇੱਕ ਬਾਣੀਆਂ ਦੇ ਘਰੇ ਤੈਂ ਜਨਮ ਜ਼ਰੂਰ ਲੈ ਲਿਆ, ਪਰ ਬਾਣੀਆਂ ਵਾਲੀ ਤੇਰੇ ਚੋਂ ਕੋਈ ਗੱਲਬਾਤ ਤਾਂ ਹੈ ਨਹੀਂ। ਮਾਂ ਦਾ ਪੁੱਤ ਲੋਹਾ ਡੱਬ ਨਾਲ ਹੀ ਲਾ ਕੇ ਰੱਖਦਾ, ਜਦੋਂ ਮਰਜ਼ੀ ਮਿਲ ਲਾ, ਡੱਬ ਨਾਲ ਲੋਹਾ ਉਹਦੇ ਲਮਕਦਾ ਹੁੰਦਾ।
ਗੱਡੀ ਐਕਸੀਡੈਂਟ ਹੋਣ ਤੋਂ ਬਾਅਦ ਘਬਰਾਇਆ ਨਹੀਂ, ਕੋਈ ਘਬਰਾਹਟ ਨਹੀਂ, ਫੋਨ ਕਰਤਾ, ਕਹਿੰਦਾ ਆਹ ਗੱਲ ਹੋ ਗਈ, ਗੱਡੀ ਲੈ ਜਾਓ ਚੱਕ ਕੇ, ਮੈਂ ਠੀਕ ਠਾਕ ਹਾਂ। ਮੈਂ ਕਿਹਾ ਸ਼ੁਕਰ ਆ ਵੀ ਜੇ ਤੂੰ ਠੀਕ ਹੈ ਤਾਂ ਸਾਰਾ ਕੁਝ ਹੀ ਸਹੀ ਹੋ ਜਾਊਗਾ। ਗੱਡੀ ਫੁੱਲ ਇੰਸ਼ੋਰਡ ਸੀ, ਟੋਟਲ ਲਾਸ ਦੇ ਵਿੱਚ ਵੀ ਗੱਡੀ ਜੇ ਚਾਹੁੰਦੇ ਤਾਂ ਜਾ ਸਕਦੀ ਸੀ, ਪਰ ਇੰਜਨ ਵਗੈਰਾ ਜਿਹੜਾ ਸਹੀ ਸੀਗਾ, ਜਿਹਦੇ ਕਰਕੇ ਕੁਝ ਦਿੱਕਤਾਂ ਪੈਣੀਆਂ ਸੀਗੀਆਂ। ਪਰ ਅਸੀਂ ਵੀ ਡਿਸੀਜਨ ਲਿਆ, ਉਹਨੇ ਵੀ ਇਹ ਗੱਲ ਕਹੀ, ਉਹ ਕਹਿੰਦਾ ਵੀ ਗੱਡੀ ਖਤਮ ਹੋ ਗਈ, ਗੱਡੀ ਖੁਦ ਖਤਮ ਹੋ ਕੇ ਮੈਨੂੰ ਬਚਾ ਗਈ, ਵੀ ਮੈਂ ਇਹ ਗੱਡੀ ਵੇਚਣੀ ਨਹੀਂ, ਮੈਂ ਇਹ ਗੱਡੀ ਨੂੰ ਸੇਲ ਨਹੀਂ ਕਰਨਾ, ਮੈਂ ਇਸ ਗੱਡੀ ਨੂੰ ਤਿਆਰ ਕਰਵਾਊਂਗਾ, ਤਿਆਰ ਕਰਵਾ ਕੇ ਮੈਂ ਇਹਨੂੰ ਰੱਖੂੰਗਾ, ਚਲਾਊਂਗਾ ਜਿੰਨਾ ਚਿਰ ਚਲਾ ਸਕਦਾ। ਵੀ ਜਿਹੜੀ ਆਪ ਖਤਮ ਹੋ ਕੇ ਮੈਨੂੰ ਬਚਾ ਗਈ, ਵੀ ਮੈਂ ਇਹਨੂੰ ਗੱਡੀ ਨੂੰ ਵੇਚਣਾ ਨਹੀਂ ਹੈਗਾ, ਮੈਂ ਇਹਨੂੰ ਰੱਖੂੰਗਾ ਗੱਡੀ ਨੂੰ। ਚਲੋ ਆਪਾਂ ਕਿਹਾ ਵੀ ਕੋਈ ਗੱਲ ਨਹੀਂ, ਫੁੱਲ ਇੰਸ਼ੋਰਡ ਹੈਗਾ ਗੱਡੀ ਦਾ, ਇੰਸ਼ੋਰੈਂਸ ਫੁੱਲ ਸੀਗਾ, ਵੀ ਆਪਾਂ ਜਿੱਦਾਂ ਵੀ ਕੋਈ ਕਹਾਣੀ ਮਤਲਬ ਬਣੂਗੀ ਅੱਗੇ, ਕੰਪਨੀ ਕਲੇਮ ਹੋਊਗਾ, ਸਰਵੇਅਰ ਲੱਗੂਗਾ, ਜਿੱਦਾਂ ਵੀ ਕਹਾਣੀ ਬਣੂਗੀ, ਚਲੋ ਆਪਾਂ ਕੰਮ ਚਲਾਉਣੇ ਆ। ਤੇ ਉਹ ਕਹਿੰਦਾ ਵੀ ਆਪਾਂ ਓਰੀਜਨਲਟੀ ਹੈ ਜਿਹੜੀ ਗੱਡੀ ਦੀ ਉਹ ਬਰਕਰਾਰ ਰੱਖਣੀ ਆ, ਉਹਦੇ ਲਈ ਆਪਾਂ ਨੂੰ ਚਾਹੇ ਪੈਸੇ ਘੱਟ ਮਿਲ ਜਾਣ, ਕੋਈ ਦਿੱਕਤ ਨਹੀਂ। ਅਸੀਂ ਆਖਿਆ ਵੀ ਜੇ ਓਰੀਜਨਲੀ ਤੁਸੀਂ ਇਹਦੀ ਬਰਕਰਾਰ ਰੱਖਣੀ ਹੈ ਤਾਂ ਆਪਾਂ ਜਿਹੜੀ ਇਹਦੀ ਛੱਤ ਹੈ ਗੱਡੀ ਦੀ, ਛੱਤ ਛੱਤ ਜਿਹੜੀ ਗੱਡੀ ਦੀ ਛੱਤ ਹੈ, ਇਹ ਇਹ ਛੱਤ ਤੇ ਛੱਤ ਦਾ ਜਿਹੜਾ ਹੈਗਾ ਗਾ, ਇਹ ਪਹਿਲਾਂ ਵੀ ਸਾਡੇ ਛੋਟੇ ਨਾਲ ਕਾਫੀ ਚੱਲ ਕੇ ਹਟਿਆ। ਚਲੋ ਹੋ ਜਾਂਦਾ ਗਾ, ਇਹ ਸ਼ਬਦਾਂ ਦੀ ਹੇਰ ਫੇਰ ਹੁੰਦੀ ਆ, ਕੋਈ ਬਹੁਤਾ ਵੱਡਾ ਫਰਕ ਨਹੀਂ, ਸਮਝਣ ਵਾਲੇ ਬੰਦੇ ਸਮਝ ਜਾਂਦੇ ਨੇ। ਪਰ ਇੱਕ ਗੱਲ ਹੋਰ ਮੈਂ ਵਿੱਚ ਛੋਟੀ ਜਿਹੀ ਕਹਿ ਦੇਵਾਂ ਵੀ ਜਿਹੜਾ ਬੰਦਾ ਤੁਹਾਡੀ ਵੀਡੀਓ ਦੇ ਵਿੱਚ, ਤੁਹਾਡੇ ਗੱਲਬਾਤ ਦੇ ਵਿੱਚ ਕੋਈ ਨੁਕਸ ਕੱਢਦਾ ਗਾ, ਇਹਦਾ ਮਤਲਬ ਵੀ ਉਹ ਬੰਦਾ ਤੁਹਾਡੀ ਵੀਡੀਓ ਨੂੰ, ਤੁਹਾਡੀ ਗੱਲਬਾਤ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣ ਰਿਹਾ ਗਾ। ਜਿਹੜਾ ਬੰਦਾ ਤੁਹਾਡੀ ਗੱਲਬਾਤ ਨੂੰ ਧਿਆਨ ਨਾਲ ਸੁਣੂਗਾ, ਉਹੀ ਤੁਹਾਡੀ ਗੱਲਬਾਤ ਦੇ ਵਿੱਚ ਕੋਈ ਨੁਕਸ ਕੱਢੂਗਾ। ਜਿਹਨੇ ਮਤਲਬ ਆਇਆ, ਮੋਟਾ ਮੋਟਾ ਸੁਣਿਆ, ਦੇਖਿਆ, ਲੰਘ ਗਿਆ, ਬਸ ਉਹ ਉਹ ਗੱਲ ਬਣੀ। ਜੇ ਬੰਦਾ ਕੋਈ ਕੋਈ ਗੱਲ ਕੋਈ ਮਤਲਬ ਸੁਣ ਕੇ ਤੁਹਾਡੇ ਕਿਸੇ ਸ਼ਬਦ ਦੇ ਵਿੱਚ ਕੋਈ ਤੁਹਾਡੀ ਗਲਤੀ ਦੱਸਦਾ ਗਾ ਵੀ ਤੁਹਾਡੇ ਇਸ ਸ਼ਬਦ ਦੇ ਵਿੱਚ ਆਹ ਗਲਤੀ ਆ, ਇਹਦਾ ਮਤਲਬ ਆ ਉਹਨੇ ਆਪਣੀ ਗੱਲਬਾਤ ਨੂੰ ਡੀਪਲੀ ਪੂਰੇ ਧਿਆਨ ਦੇ ਨਾਲ ਸੁਣਿਆ ਗਾ। ਮੈਂ ਇਹੋ ਜਿਹੇ ਭਰਾਵਾਂ ਦਾ ਬਹੁਤ thank you ਕਰਦਾ ਜਿਹੜੇ ਮਤਲਬ ਛੋਟੀ ਛੋਟੀਆਂ ਗੱਲਾਂ ਦੇ ਉੱਤੇ ਦੱਸਦੇ ਨੇ ਵੀ ਇੱਦਾਂ ਨਹੀਂ ਐਂ ਕਰਿਆ ਕਰੋ, ਇੱਦਾਂ ਨਹੀਂ ਐਂ ਕਰਿਆ ਕਰੋ। ਇਹ ਸਿੱਖਣ ਵਾਲੀਆਂ ਚੀਜ਼ਾਂ ਨੇ, ਇੱਥੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਵਾ।
ਸਿੱਖਦੇ ਹੀ ਰਹਿਣਾ ਅਸੀਂ। ਮੈਂ ਤਾਂ ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਕਹਿ ਦਿੰਦਾ ਹੁੰਦਾ ਵੀ ਵੀਰ ਜੀ, ਪਿਆਰਿਓ, ਮਿੱਤਰੋ, ਯਾਰੋ, ਦੋਸਤੋ, ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਕਮੀ ਬੇਸ਼ੀ ਲੱਗੇ ਤੇ ਰਾਬਤਾ ਸਾਡੇ ਨਾਲ ਜ਼ਰੂਰ ਕਾਇਮ ਕਰਿਓ, ਕਮੈਂਟਾਂ ਰਾਹੀਂ ਜਾਂ ਵੀਡੀਓ ਰਾਹੀਂ ਦੱਸਿਓ, ਕਿਉਂਕਿ ਜੇ ਤੁਸੀਂ ਸਾਡੀਆਂ ਕਮੀਆਂ ਕੱਢੋਗੇ ਤੇ ਸਾਨੂੰ ਅੱਗੇ ਆਪਣੇ ਕੰਮ ਦੀ ਹੋਰ ਕੁਆਲਿਟੀ ਤੇ ਨਿਖਾਰ ਆ ਜਿਹੜਾ ਵਧਾਉਣ ਦੇ ਵਿੱਚ ਹੈਲਪ ਮਿਲੂਗੀ। ਠੀਕ ਹੈ ਜੀ ਗੱਲ। ਤੇ ਆਪਾਂ ਉਸੇ ਗੱਲ ਦੇ ਉੱਤੇ ਆ ਜਾਈਏ ਵੀ ਉਹ ਜੱਟ ਬਾਣੀਆ, ਕੋਈ ਘਬਰਾਹਟ ਨਹੀਂ, ਕੁਛ ਨਹੀਂ। ਉਹ ਕਹਿੰਦਾ ਵੀ ਕਿਵੇਂ ਕਰੀਏ? ਮੈਂ ਕਿਹਾ ਵੀ ਸੱਤ ਆ ਜਿਹੜੀ ਛੱਤ ਵੀ ਆਪਾਂ ਪੁਰਾਣੀ ਲਿਆ ਕੇ, ਡਿਸਪੋਜ਼ਲ ਲਿਆ ਕੇ ਇਹਦੇ ਉੱਪਰ ਫਿੱਟ ਕਰਾਂਗੇ, ਕਿ ਵੀ ਆਪਾਂ ਨਵੀਂ ਨਹੀਂ ਲਾਉਣੀ। ਅਸੀਂ ਡਿਸਪੋਜ਼ਲ ਸੱਤ ਦਾ ਅਰੇਂਜ ਕੀਤਾ, ਉਹਦਾ ਅਰੇਂਜ ਕਰਕੇ ਅਸੀਂ ਉਹ ਵੱਢ ਕੇ ਲਿਆ ਕੇ ਪੁਰਾਣੀ ਸੱਤ ਉਸ ਸਾਡੀ ਗੱਡੀ ਬਰੀਜਾ ਦੇ ਨਾਲ ਅਸੀਂ ਟਾਂਕੇ ਲਾ ਕੇ ਪੱਕੀ ਕਰਤੀ। ਅਸੀਂ ਉਹਦੀ ਜਿਹੜੀ ਛੱਤ ਸੀ ਉਹ ਪੇਂਟ ਨਹੀਂ ਕੀਤੀ, ਉਹ ਸਾਫ਼ ਮਿਲ ਗਈ ਸੀ ਸਾਨੂੰ। ਜਿੱਥੋਂ ਟਾਂਕੇ ਲੱਗੇ ਨੇ ਅਸੀਂ ਉੱਥੋਂ ਹੀ ਪੇਂਟ ਕੀਤੀ ਸੀ, ਬਾਕੀ ਸਾਰੀ ਓਰੀਜਨਲ ਪੇਂਟ ਦੀ ਸੀਗੀ ਉਹ। ਤੇ ਬਾਕੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਵੇਂ ਕੰਮ ਹੋਇਆ, ਸਾਡੀ ਪੂਰੀ ਟੀਮ ਨੇ, ਸਾਡੀ ਸਾਰੀ ਟੀਮ ਨੇ ਬਹੁਤ ਹੀ ਸ਼ਿੱਦਤ ਦੇ ਨਾਲ, ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਮਿਹਨਤ ਦੇ ਨਾਲ ਗੱਡੀ ਤਿਆਰ ਕੀਤੀ ਹੈ। ਟਾਈਮ ਕਾਫੀ ਲੱਗ ਗਿਆ। ਗੱਡੀ ਤਿਆਰ ਹੋਣ ਤੋਂ ਬਾਅਦ ਕਿੱਦਾਂ ਦੀ ਬਣੀ ਆ ਤੇ ਕੀ ਕੰਡੀਸ਼ਨ ਗੱਡੀ ਦੀ ਬਣੀ ਆ, ਸਾਰਾ ਕੰਮ ਅਸੀਂ ਕਿੱਦਾਂ ਕੀਤਾ, ਉਹ ਮੈਂ ਨਾਲ ਵੀਡੀਓ ਚਲਾਉਂਗਾ, ਤੁਸੀਂ ਵੀਡੀਓ ਦੇਖਿਓ ਤੇ ਉਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ। ਕੰਮ ਦੇ ਵਿੱਚ ਕੋਈ ਤੁਹਾਨੂੰ ਲੱਗੀ ਵੀ ਕਮੀ ਪੇਸ਼ੀ ਰਹਿ ਗਈ ਤਾਂ ਤੁਸੀਂ ਜ਼ਰੂਰ ਸਾਡੇ ਨਾਲ ਰਾਬਤਾ ਕਾਇਮ ਕਰਿਓ, ਕਮੈਂਟਾਂ ਰਾਹੀਂ ਜਾਂ ਫੋਨ ਕਰਕੇ ਆਪਣੇ ਸੁਝਾਅ ਸਾਨੂੰ ਦਿਓ। ਅਗਰ ਤੁਹਾਨੂੰ ਆਪਣਾ ਕੰਮ ਵਧੀਆ ਲੱਗਿਆ, ਸੱਚੀ ਇਹ ਤੁਹਾਨੂੰ ਦਿਲੋਂ ਵਧੀਆ ਲੱਗਿਆ, ਤਾਂ ਮੇਰਾ ਵੀਰ ਸਪੋਰਟ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਕੇ, ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਉਹਨਾਂ ਕਸਟਮਰਾਂ ਤੱਕ ਪਹੁੰਚਦੀ ਹੋ ਜਾਵੇ ਜਿਹੜੇ ਸੋਹਣਾ ਕੰਮ ਕਰਵਾਉਣ ਦੇ ਬੰਦੇ ਚਾਹਵਾਨ ਹੁੰਦੇ ਨੇ। ਬੜੀ ਦੂਰੋਂ ਦੂਰੋਂ ਫੋਨ ਆਉਂਦੇ ਨੇ, ਬੜੀਆਂ ਗੱਡੀਆਂ ਜਿਹੜੀਆਂ ਹੈਗੀਆਂ ਨੇ ਅਸੀਂ ਬੁੱਕ ਕੀਤੀਆਂ ਪਈਆਂ ਨੇ ਸਾਡੀਆਂ, ਟਾਈਮ ਲੈ ਕੇ ਬੰਦੇ ਚਲੇ ਜਾਂਦੇ ਨੇ, ਸਬਰ ਰੱਖੀ ਬੈਠੇ ਨੇ, ਉਹਨਾਂ ਦਾ ਧੰਨਵਾਦ ਆ ਮੇਰੇ ਭਰਾਵਾਂ ਦਾ, ਮੇਰੇ ਯਾਰਾਂ ਦਾ, ਜਿਹੜੇ ਸਬਰ ਰੱਖੀ ਬੈਠੇ ਨੇ ਵੀ ਕੰਮ ਤਾਂ ਕਰਵਾਵਾਂਗੇ ਪਰ ਟਾਈਮ ਜਿੰਨਾ ਮਰਜ਼ੀ ਲੱਗ ਜੇ। ਤੁਸੀਂ ਟਾਈਮ ਅੱਗੇ ਦੀ ਅੱਗੇ ਪਾਈ ਜਾਂਦੇ ਹੋ, ਸੌਰੀ ਵੀਰੇ, ਸਾਡੇ ਵੱਸ ਚੋਂ ਬਾਹਰ ਹੋਇਆ ਪਿਆ ਕੰਮ, ਅਸੀਂ ਕੀ ਕਰੀਏ, ਸਾਡੇ ਕੰਮ ਹੀ ਇੰਨਾ ਉੱਪਰ ਦੀ ਹੋਇਆ ਪਿਆ ਵੀ ਅਸੀਂ ਕੁਝ ਕਰ ਹੀ ਨਹੀਂ ਸਕਦੇ। ਪਰ ਫਿਰ ਵੀ ਅਸੀਂ ਜਿੰਨੇ ਜੋਗੇ ਹੈਗੇ ਆ ਜ਼ਰੂਰ ਕਰਾਂਗੇ, ਕੰਮ ਤਾਂ ਕਰਾਂਗੇ ਨਾ, ਲੇਟ ਫੇਟ ਹੋ ਸਕਦਾ, ਕੰਮ ਜ਼ਰੂਰ ਕਰਾਂਗੇ। ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਗੱਡੀ ਬਹੁਤ ਸੋਹਣੀ ਤਿਆਰ ਹੋਈ ਆ, ਉਹ ਵੀਡੀਓ ਆਪਾਂ ਤੁਹਾਡੀ ਨਾਲ ਚਲਾਵਾਂਗੇ। ਤੇ ਮੇਰਾ ਵੀਰ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਜੋ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਇਹਨਾਂ ਵੀਡੀਓ ਦੇ ਵਿੱਚ ਜਦੋਂ ਤੁਸੀਂ ਧਿਆਨ ਨਾਲ ਦੇਖੋਗੇ, ਤੁਹਾਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲੂਗਾ, ਬੜਾ ਕੁਝ ਤੁਹਾਨੂੰ ਵੀ ਸਿੱਖਣ ਨੂੰ ਮਿਲੂਗਾ ਜੋ ਤੁਹਾਡੇ ਕੰਮ ਆਊਗਾ। ਹਰ ਇੱਕ ਬੰਦੇ ਕੋਲ ਆਪਣੀ ਪਰਸਨਲ ਗੱਡੀ ਰੱਖੀ ਹੋਈ ਹੈ, ਉਹਦੇ ਲਈ ਇਹ ਤੁਹਾਡੇ ਵੀ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਤੁਹਾਡੇ ਵੀ ਕੰਮ ਆਉਣਗੀਆਂ ਇਹ ਗੱਲਾਂ। ਕਈ ਵਾਰੀ ਵਿੱਚੋਂ ਕੋਈ ਗੱਲਬਾਤ ਨੁਕਤਾ ਇਦਾਂ ਦਾ ਸਮਝ ਆ ਜਾਂਦਾ ਗਾ ਜਿਹੜਾ ਕਿ ਕਾਫੀ ਫਾਇਦਾ ਕਰ ਜਾਂਦਾ ਬੰਦੇ ਦਾ। ਤੇ ਸੋ ਮੈਂ ਨਾਲ ਉਹ ਵੀਡੀਓ ਚਲਾਉਣ ਲੱਗਿਆ, ਤੁਸੀਂ ਸਾਰੀ ਵੀਡੀਓ ਦੇਖਿਓ। ਦੇਖਣ ਤੋਂ ਬਾਅਦ ਜਿਹੜਾ ਤੁਹਾਡਾ ਆਪਣਾ ਡਿਸੀਜਨ ਆ, ਤੁਹਾਡੀ ਆਪਣੀ ਜਿਹੜੀ ਸੋਚ ਆ, ਉਹਦੇ ਮੁਤਾਬਕ ਤੁਸੀਂ ਦੱਸਿਓ ਵੀ ਇਸ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ, ਆਪਣੇ ਵਿਊ ਤੁਸੀਂ ਦਿਓ। ਸੋ ਇੱਕ ਵਾਰੀ ਮੈਂ ਫੇਰ ਦੁਬਾਰਾ ਕਹਿਣਾ ਮੇਰੇ ਭਰਾਵਾਂ ਨੂੰ ਵੀ ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ V S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਡੀ ਤੁਹਾਨੂੰ ਦਿਖਾਵਾਂਗੇ, ਇਹ ਆ ਮਰੂਤੀ ਸੁਜ਼ੂਕੀ ਦੀ ਗੱਡੀ ਬਰੀਜਾ। ਕਹਿੰਦੇ ਮਾਰਨ ਵਾਲੇ ਨਾਲੋਂ ਰੱਖਣ ਵਾਲਾ ਜ਼ਿਆਦਾ ਬਲੀ ਹੁੰਦਾ ਗਾ, ਜ਼ਿਆਦਾ ਤਾਕਤਵਰ ਹੁੰਦਾ ਰੱਖਣ ਵਾਲਾ। ਜਿਹਨੂੰ ਮਾਲਕ ਨੇ ਹੱਥ ਦੇ ਕੇ ਰੱਖਣਾ, ਉਹਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ। ਗੱਡੀ ਸਾਡੇ ਭਰਾ ਦੀ ਆ, ਲੋਕਲ ਬਰਨਾਲੇ ਤੋਂ, ਟਰਾਂਸਪੋਰਟ ਦਾ ਕੰਮ ਆ ਸਾਡੇ ਵੀਰ ਦਾ। ਮੁੰਡਾ ਹੈਗਾ ਗਾ ਬਾਣੀਆਂ ਦਾ, ਪਰ ਗੱਲ ਉਹ ਆ ਗਈ, ਇਹ ਬਾਣੀਆਂ ਨਾ ਜਿਹੜਾ ਇਹ ਜੱਟ ਬਾਣੀਆਂ, ਜੱਟ ਬਾਣੀਆਂ ਗਾ, ਲੋਹਾ ਡੱਬ ਨਾਲ ਲਾ ਕੇ ਰੱਖਦਾ। ਟਰਾਂਸਪੋਰਟ ਦਾ ਕੰਮ ਆ, ਗਰਗ ਟਰਾਂਸਪੋਰਟ। ਤੇ ਮੇਰਾ ਬਹੁਤ ਪਿਆਰਾ ਭਰਾ, ਮੇਰਾ ਮਿੱਤਰ, ਮੈਂ ਸ਼ੁਕਰ ਕਰਦਾ ਉਸ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ, ਜਿਹਨੇ ਉਹਨੂੰ ਹੱਥ ਦੇ ਕੇ ਰੱਖਿਆ। ਗੱਡੀ ਇੰਨੀ ਜ਼ਿਆਦਾ ਡੈਮੇਜ ਹੋ ਗਈ, ਉਸ ਤੋਂ ਬਾਅਦ ਉਹਨੂੰ ਇੱਕ ਝਰੀਟ ਵੀ ਨਹੀਂ ਆਈ। ਤੇ ਮਾਂ ਦੇ ਪੁੱਤ ਨੇ ਦਿਲ ਨਹੀਂ ਛੱਡਿਆ, ਘਬਰਾਇਆ ਨਹੀਂ ਗਾ, ਸਾਈਡ 'ਤੇ ਨਿਕਲ ਕੇ ਫੋਨ ਕਰਤਾ, ਕਹਿੰਦਾ ਆਹ ਗੱਲ ਹੋ ਗਈ, ਗੱਡੀ ਲੈ ਜਾਓ ਖਿੱਚ ਕੇ। ਟੋਟਲ ਲੋਸ 'ਚ ਪਾਉਣ ਦੀਆਂ ਗੱਲਾਂ ਚੱਲਦੀਆਂ ਸੀ, ਮੈਂ ਕਿਹਾ ਵੀ ਨਹੀਂ, ਫੁੱਲ ਇੰਸ਼ੋਰਡ ਆ ਗੱਡੀ, ਆਪਾਂ ਇਹਦਾ ਕੰਮ ਕਰਾਂਗੇ। ਗੱਡੀ ਦੀ ਓਰੀਜਨਲਿਟੀ ਬਚਾਉਣ ਵਾਸਤੇ ਅਸੀਂ ਇਹਦੀ ਸੱਤ ਕੱਟ ਕੇ ਸੈਕਿੰਡ ਹੈਂਡ ਗੱਡੀ ਦੀ ਪਾਤੜਾਂ ਤੋਂ ਲਿਆ ਕੇ ਸੱਤ ਲਾਈ। ਸੱਤ ਸਾਡੇ ਬੰਦਿਆਂ ਨੇ ਇਸ ਤਰੀਕੇ ਦੇ ਨਾਲ ਲਾਈ ਵੀ ਅਸੀਂ ਸੱਤ 'ਤੇ ਪੇਂਟ ਵੀ ਨਹੀਂ ਮਾਰਿਆ, ਸੱਤ ਬਹੁਤ ਸਾਫ਼ ਮਿਲ ਗਈ ਸੀ। ਅਸੀਂ ਓਰੀਜਨਲ ਸੱਤ ਗੱਡੀ ਦੀ ਉਵੇਂ ਛੱਡਤੀ। ਜਿਹੜੇ ਜੋੜ ਲਾਏ ਨੇ, ਜੋੜ ਪ੍ਰੋਪਰ ਸੱਤ ਦੇ, ਉਹ ਇਹੋ ਜਿਹੀਆਂ ਚੀਜ਼ਾਂ ਦੇ ਥੱਲੇ ਆ ਗਏ ਜਿਹੜੇ ਕਿ ਕੋਈ ਸਵਾਲ ਹੀ ਨਹੀਂ ਬਣਦਾ ਵੀ ਬੰਦਾ ਉੱਥੋਂ ਪੱਟ ਕੇ ਦੇਖ ਲਵੇ ਵੀ ਇੱਥੇ ਕੋਈ ਜੋੜ ਲੱਗਿਆ ਹੋਇਆ ਹੈਗਾ। ਅਸੀਂ ਬਹੁਤ ਹੀ ਰੀਝ ਦੇ ਨਾਲ, ਬਹੁਤ ਹੀ ਸ਼ਿੱਦਤ ਦੇ ਨਾਲ ਗੱਡੀ ਨੂੰ ਤਿਆਰ ਕੀਤਾ। ਗੱਡੀ ਬਹੁਤ ਹੀ ਸੋਹਣੀ ਤਿਆਰ ਹੋਈ ਆ, ਬਹੁਤ ਗੱਡੀ ਦੀ ਸੋਹਣੀ ਲੁੱਕ ਬਣੀ ਆ। ਅਸੀਂ ਇਹਨੂੰ ਸੱਤ ਛੱਡ ਕੇ ਬਾਕੀ ਆਲ ਓਵਰ ਸਾਰੀ ਰੀਪੇਂਟ ਕਰਤੀ ਗੱਡੀ। ਅੱਜ ਗੱਡੀ ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਤਿਆਰ ਹੋਈ ਹੋਈ ਆ। ਟਾਈਮ ਬਹੁਤ ਲੱਗ ਗਿਆ ਗੱਡੀ ਨੂੰ ਸਾਨੂੰ ਤਿਆਰ ਕਰਨ ਨੂੰ, ਪਰ ਜਿਹੜਾ ਕੰਮ ਆ ਉਹ ਬਹੁਤ ਹੀ ਸੋਹਣਾ ਤਿਆਰ ਹੋਇਆ ਗੱਡੀ ਦਾ। ਅਸੀਂ ਬਸ ਇੰਨਾ ਹੀ ਚਾਹੁੰਦੇ ਹਾਂ ਵੀ ਸਾਡਾ ਭਰਾ ਹੈਗਾ ਜਿਹੜਾ, ਉਹ ਸਾਡੇ ਵਿੱਚ ਬਿਲਕੁਲ ਤੰਦਰੁਸਤ ਬੈਠਾ। ਇਹ ਗੱਡੀ ਉਹਨਾਂ ਦੀ ਬਹੁਤ ਲੱਕੀ ਗੱਡੀ ਆ। ਇਹ ਗੱਡੀ ਨੂੰ ਉਹ ਸੇਲ ਕਰਨ ਦਾ ਕੋਈ ਪਲਾਨ ਨਹੀਂ ਬਣਾ ਰਹੇ। ਉਹ ਕਹਿੰਦਾ, ਬਿੱਟੂ, ਆਪਾਂ ਗੱਡੀ ਨੂੰ ਰੱਖਾਂਗੇ, ਇਹਨੇ ਆਪ ਖਤਮ ਹੋ ਕੇ ਆਪਣੀ ਜਾਨ ਬਚਾਤੀ। ਮੈਂ ਕਿਹਾ ਵੀ ਜਿੱਦਾਂ ਮਰਜ਼ੀ ਕਰ ਲਓ, ਉਹ ਤੁਹਾਡੀ ਆਪਣੀ ਡਿਸੀਜਨ ਹੈਗਾ। ਅਤੇ ਗੱਡੀ ਬਹੁਤ ਸੋਹਣੀ ਤਿਆਰ ਹੋਈ ਆ। ਸਾਰਾ ਕੰਮ ਤੁਸੀਂ ਵੀਡੀਓ ਦੇ ਵਿੱਚ A ਤੋਂ ਲੈ ਕੇ Z ਤੱਕ ਜੋ ਦੇਖਿਆ, ਤੁਹਾਨੂੰ ਕੰਮ ਕਿੱਦਾਂ ਦਾ ਲੱਗਿਆ? ਤੁਹਾਨੂੰ ਆਪਣੇ ਕੰਮ ਦੇ ਵਿੱਚ ਕੋਈ ਕਮੀ ਲੱਗੀ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ, ਫੋਨ ਕਰਕੇ ਦੱਸਿਓ, ਤਾਂ ਕਿਉਂਕਿ ਵੀ ਆਪਾਂ ਅੱਗੇ ਵਾਸਤੇ ਆਪਣੇ ਕੰਮ ਦੇ ਵਿੱਚ ਹੋਰ ਵਧੀਆ ਕੁਆਲਿਟੀ ਆਪਣੇ ਕਸਟਮਰਾਂ ਨੂੰ ਦੇ ਸਕੀਏ। ਅਗਰ ਤੁਹਾਨੂੰ ਆਪਣਾ ਕੰਮ ਵਧੀਆ ਲੱਗਿਆ ਤਾਂ ਮੇਰਾ ਵੀਰ ਸਪੋਰਟ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਕੇ। ਆਪਣੇ ਪੇਜ ਨੂੰ ਕਰ ਲਿਓ ਫੋਲੋ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਦਿਲੋਂ ਧੰਨਵਾਦ, ਬਹੁਤ ਬਹੁਤ thank you ਆ ਉਹਨਾਂ ਭਰਾਵਾਂ ਦਾ। ਜਿਹੜੇ ਰਹਿੰਦੇ ਨੇ ਉਹ ਵੀ ਮੇਰਾ ਵੀਰ ਫੋਲੋ ਕਰ ਲਿਓ, ਕਿਉਂਕਿ ਪੇਜ ਦੇ ਉੱਪਰ ਨਿੱਤ ਤੋਂ ਨਿੱਤ ਨਵੀਆਂ ਤੋਂ ਨਵੀਆਂ ਗੱਡੀਆਂ ਦੀਆਂ ਜਿਹੜੀਆਂ ਵੀਡੀਓ ਨੇ ਕੰਮ ਦੀਆਂ, ਉਹ ਪੈਂਦੀਆਂ ਰਹਿੰਦੀਆਂ ਨੇ ਅਤੇ ਤੁਹਾਡੀ ਵੀ ਨੌਲੇਜ ਦੇ ਵਿੱਚ ਵਾਧਾ ਹੁੰਦਾ ਰਹਿਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।